ਪੰਜਾਬ 'ਚ ਇੰਨੀ ਦਿਨੀ ਇੱਕ ਚਰਚਾ ਛਿੜੀ ਹੋਈ ਹੈ ਜਿਹੜੀ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਚਰਚਾ ਹੈ। ਪੰਜਾਬ ਦਾ ਇੱਕ ਅਜਿਹਾ ਪੱਖ ਹੈ ਜਾਂ ਪੰਜਾਬ 'ਚ ਕੁਛ ਧਿਰ ਇਹੋ ਜਿਹੀ ਹੈ ਜਿਹੜੀ ਕਹਿੰਦੀ ਹੈ ਕਿ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਨੂੰ ਨੁਕਸਾਨ ਹੈ। ਭਾਵੇਂ ਉਹ ਸੁਖਪਾਲ ਸਿੰਘ ਖਹਿਰਾ ਹੋਣ, ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਅਕਸਰ ਆਵਾਜ਼ ਚੁੱਕਦੇ ਰਹਿੰਦੇ ਆ, ਦੂਜੇ ਪਾਸੇ ਲੱਖਾ ਸਿਧਾਣਾ ਵੀ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਆਵਾਜ਼ ਚੁੱਕਦਾ ਰਹਿੰਦਾ। ਅੱਜ ਕੱਲ੍ਹ ਪਿਛਲੇ ਬੀਤੇ ਦੋ ਚਾਰ ਦਿਨਾਂ ਤੋਂ ਤਾਂ ਇਹ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ, ਕਿਉਂਕਿ ਕੁਛ ਪ੍ਰਵਾਸੀ ਮਜ਼ਦੂਰਾਂ ਨੇ ਜਿਹੜੇ ਪੰਜਾਬ ਦੇ ਵਿੱਚ ਇੱਕ ਬੱਚੇ ਦੇ ਨਾਲ ਬਦਫੈਲੀ ਕੀਤੀ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤੋਂ ਬਾਅਦ ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਬਹੁਤ ਇੱਕ ਰੋਸ ਪਰ ਪੈਦਾ ਹੋਇਆ। ਉਹ ਰੋਸ ਨੇ ਇੱਕ ਲਹਿਰ ਬਣਾ ਦਿੱਤੀ, ਜਿਸ ਦੇ ਵਿੱਚ ਅਕਸ ਲੋਕ ਜਿਹੜੇ ਪੰਜਾਬ ਦੇ ਕੁਛ ਅਜਿਹੇ ਲੋਕ ਹੈ ਜਿਹੜੇ ਪਹਿਲਾਂ ਹੀ ਚਾਹੁੰਦੇ ਸੀ ਕਿ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਨਾ ਹੋਣ, ਹੁਣ ਉਹ ਉਸ ਰੋਹ ਨੂੰ ਬਲ ਮਿਲਿਆ। ਪਰ ਕੀ ਪ੍ਰਵਾਸੀ ਮਜ਼ਦੂਰ ਹੀ ਸਿਰਫ ਪੰਜਾਬ 'ਤੇ ਬੋਝ ਨੇ? ਕੀ ਬਾਹਰੋਂ ਆਉਣ ਵਾਲਾ ਕੋਈ ਹੋਰ ਬਿਨਾਂ ਮਜ਼ਦੂਰਾਂ ਤੋਂ ਉਹ ਪੰਜਾਬ ਦਾ ਵਿਰੋਧੀ ਨਹੀਂ ਹੈ? ਇਹ ਸਾਰੇ ਅੱਜ ਇਸ ਪੱਖ ਦੀ ਆਪਾਂ ਇਸ 'ਤੇ ਚਰਚਾ ਕਰਾਂਗੇ ਕਿ ਕੀ ਪੰਜਾਬ ਨੂੰ ਸਿਰਫ ਬਾਹਰੀ ਲੋਕਾਂ ਤੋਂ ਡਰ ਹੈ? ਕੀ ਪੰਜਾਬ ਦੇ ਲੋਕਾਂ 'ਚ ਇੰਨੀ ਕੁ ਅਮਨ ਅਮਾਨ ਦੀ ਸਥਿਤੀ ਹੈ, ਪੰਜਾਬ ਦੇ ਲੋਕਾਂ ਦਾ ਮਨ ਇੰਨਾ ਕੁ ਸ਼ਾਂਤ ਹੈ ਕਿ ਪੰਜਾਬ ਦੇ ਲੋਕ ਕੋਈ ਕ੍ਰਾਈਮ ਨਹੀਂ ਕਰਦੇ? ਕਿ ਪੰਜਾਬ ਦੇ ਵਿੱਚ ਬੱਚਿਆਂ ਦੇ ਨਾਲ ਬਦਫੈਲੀ ਪੰਜਾਬੀ ਨਹੀਂ ਕਰ ਰਹੇ? ਇਹ ਸਾਰੀ ਅੱਜ ਵਿਚਾਰ ਚਰਚਾ ਆਪਾਂ ਕਰਾਂਗੇ। ਪਿਛਲੇ ਦਿਨੀ ਇੱਕ ਤੁਸੀਂ ਹੋਰ ਵੀ ਖਬਰ ਸੁਣੀ ਹੋਣੀ ਹੈ ਕਿ ਜਿਹੜਾ ਪਿੰਡ ਫਰੀਦਕੋਟ ਦਾ ਕੰਮਿਆਣਾ, ਉੱਥੇ ਇੱਕ ਨੌਜਵਾਨ ਨਾ ਕੁਛ ਪੰਜਾਬੀ ਨੌਜਵਾਨਾਂ ਵੱਲੋਂ ਬੱਚੇ ਦੇ ਨਾਲ ਬਦਫੈਲੀ ਕੀਤੀ ਗਈ। ਉਹ ਤਾਂ ਪ੍ਰਵਾਸੀ ਨਹੀਂ ਸੀ, ਉਹ ਤਾਂ ਇਹ ਨਹੀਂ ਕਹਿ ਸਕਦੇ ਕਿ ਉਹ ਉਹਨਾਂ ਦਾ ਦੋਸ਼ ਇਸ ਕਰਕੇ ਮੁਕਤ ਹੋ ਜਾਊਗਾ ਕਿ ਉਹ ਤਾਂ ਪੰਜਾਬੀ ਸੀ। ਬੱਚਿਆਂ ਦੇ ਨਾਲ ਬਦਫੈਲੀ ਭਾਵੇਂ ਪ੍ਰਵਾਸੀ ਕਰੇ, ਭਾਵੇਂ ਪੰਜਾਬੀ ਕਰੇ, ਪੰਜਾਵੇਂ ਭਾਵੇਂ ਪੰਜਾਬ ਤੋਂ ਬਾਹਰ ਦਾ ਕਰੇ, ਭਾਵੇਂ ਪੰਜਾਬ ਤੋਂ ਅੰਦਰ ਦਾ ਕਰੇ, ਬੱਚਿਆਂ ਦੇ ਨਾਲ ਬਦਫੈਲੀ, ਕੁੜੀਆਂ ਦੇ ਨਾਲ ਬਦਫੈਲੀ, ਕੁੜੀਆਂ ਦੇ ਦਾ ਸ਼ੋਸ਼ਣ, ਬੱਚਿਆਂ ਦਾ ਸ਼ੋਸ਼ਣ ਜਾਂ ਕੋਈ ਗੁਨਾਹ ਹੋਣਾ, ਇਹ ਨਾ ਕਿਸੇ ਪੰਜਾਬ ਦੇ ਬੰਦੇ ਨੂੰ ਮਾਫ ਹੈ, ਨਾ ਹੀ ਕਿਸੇ ਪੰਜਾਬ ਤੋਂ ਬਾਹਰੀ ਬੰਦੇ ਨੂੰ ਮਾਫ ਹੈ। ਪਰ ਅਸੀਂ ਸਿਰਫ ਇੱਕ ਲਹਿਰ ਬਣਾ ਲਈ ਹੈ ਕਿ ਅਸੀਂ ਪ੍ਰਵਾਸੀਆਂ ਨੂੰ ਬਾਹਰ ਕੱਢ ਦੇਣਾ। ਹੁਣ ਮੈਂ ਸਵਾਲ ਇਹ ਵੀ ਪੁੱਛਣਾ ਚਾਹੁੰਦਾ ਤੁਹਾਡੇ ਤੋਂ, ਸਾਰੇ ਲੋਕਾਂ ਤੋਂ, ਉਹਨਾਂ ਤੋਂ ਜਿਹੜੇ ਕਹਿੰਦੇ ਆ ਕਿ ਅਸੀਂ ਪ੍ਰਵਾਸੀਆਂ ਨੂੰ ਬਾਹਰ ਕੱਢ ਦੇਣਾ, ਜਿਹੜੇ ਮਜ਼ਦੂਰ ਮਜ਼ਦੂਰੀ ਕਰਨ ਆਏ। ਕੀ ਸਾਡੇ ਪੰਜਾਬ ਦੀ ਇਕੋਨਮੀ ਮਜ਼ਦੂਰਾਂ 'ਤੇ ਨਹੀਂ ਟਿਕੀ ਹੋਈ? ਕੀ ਲੁਧਿਆਣੇ ਦਾ ਜਿਹੜਾ ਇਕੋਨਮੀ ਹੈ, ਲੁਧਿਆਣੇ ਦਾ ਜਿਹੜਾ ਵਪਾਰ ਹੈ, ਉਹ ਪ੍ਰਵਾਸੀ ਮਜ਼ਦੂਰਾਂ 'ਤੇ ਨਹੀਂ ਟਿਕਿਆ ਹੋਇਆ? ਕੀ ਸਾਡੀ ਝੋਨੇ ਦੀ ਲਵਾਈ ਪ੍ਰਵਾਸੀ ਮਜ਼ਦੂਰਾਂ 'ਤੇ ਨਹੀਂ ਟਿਕੀ ਹੋਈ? ਕੀ ਸਾਡਾ ਝੋਨੇ ਦੀ ਹੁਣ ਜਿਹੜੀ ਫਸਲ ਆ ਜਾਣੀ ਹੈ, ਉਹਦਾ ਮੰਡੀਕਰਨ ਹੋਣਾ ਜਿਹੜਾ, ਉਹ ਪ੍ਰਵਾਸੀ ਮਜ਼ਦੂਰਾਂ 'ਤੇ ਨਹੀਂ ਟਿਕਿਆ ਹੋਇਆ? ਕੀ ਅਸੀਂ ਸਾਰਾ ਕੁਛ ਪ੍ਰਵਾਸੀ ਮਜ਼ਦੂਰਾਂ ਤੋਂ ਬਿਨਾਂ ਕਰ ਲਾਂਗੇ?
ਹੁਣ ਇਹ ਵੀ ਸਵਾਲ ਨਾਲ ਨਾਲ ਉੱਠਦਾ ਕਿ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਪੰਜਾਬ ਚੋਂ ਬਾਹਰ ਜਾਂਦੇ ਆ, ਜਿਹੜੇ ਪੰਜਾਬ ਤੋਂ ਆ ਕੇ ਕੰਮ ਕਰਦੇ, ਉਹਨਾਂ ਨੂੰ ਤਾਂ ਅਸੀਂ ਪ੍ਰਵਾਸੀ ਮਜ਼ਦੂਰ ਕਹਿੰਦੇ ਹਾਂ। ਪੰਜਾਬ ਦੇ ਕਿੰਨੇ ਲੋਕ ਬਾਹਰਲੇ ਵਿਦੇਸ਼ਾਂ ਦੀ ਗੱਲ ਛੱਡੋ, ਕਿੰਨੀਆਂ ਪੰਜਾਬ ਦੇ ਬਾਕੀ ਜਿਹੜੇ ਲੋਕ ਹੈ ਬਾਹਰਲੀਆਂ ਸਟੇਟਾਂ ਦੇ ਵਿੱਚ ਉਹ ਸੈੱਟ ਨੇ, ਉੱਥੇ ਬਹੁਤ ਚੰਗਾ ਬਿਜ਼ਨਸ ਕਰ ਰਹੇ ਆ, ਬਹੁਤ ਚੰਗਾ ਉਹਨਾਂ ਦਾ ਗੁਜ਼ਾਰਾ ਹੋਇਆ। ਕੀ ਹੁਣ ਇਹ ਅੱਗ ਹੈ ਜਿਹੜੀ, ਇਹ ਲਹਿਰ ਹੈ, ਉਹ ਉੱਥੇ ਨਹੀਂ ਫੈਲੂਗੀ ਬਾਕੀ ਸਟੇਟਾਂ 'ਚ? ਜਿਨ੍ਹਾਂ ਨੂੰ ਅਸੀਂ ਟਾਰਗੇਟ ਕਰਾਂਗੇ, ਕਿ ਉਹ ਉਹ ਨਹੀਂ ਟਾਰਗੇਟ ਕਰਨਗੇ ਕਿ ਸਾਡੇ ਜਿਹੜੇ ਪੰਜਾਬੀ ਭਰਾ ਹੈ ਉਹਨਾਂ ਨੂੰ ਉਹ ਟਾਰਗੇਟ ਨਾ ਕਰਨਗੇ ਕਿ ਜੇਕਰ ਅਸੀਂ ਬਿਹਾਰੀ ਨੂੰ, ਯੂ ਜਿਹੜੇ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੂੰ, ਮਹਾਰਾਸ਼ਟਰ ਦੇ ਰਹਿਣ ਵਾਲੇ ਨੂੰ ਜਾਂ ਕੇਰਲ ਦੇ ਰਹਿਣ ਵਾਲੇ ਨੂੰ ਅਸੀਂ ਇਹ ਕਹਿ ਕੇ ਇੱਥੋਂ ਕੱਢਾਂਗੇ ਕਿ ਬਈ ਅਸੀਂ ਤਾਂ ਕੱਢ ਦੇਣੇ, ਅਸੀਂ ਤੁਹਾਡੀ ਰੇਹੜੀ ਨਹੀਂ ਲੱਗਣ ਦੇਣੀ, ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦੇਣਾ। ਕਿ ਉਹਨਾਂ ਸਟੇਟਾਂ ਦੇ ਵਿੱਚ ਹੁਣ ਜਿਹੜੇ ਪੰਜਾਬੀ ਬੈਠੇ ਆ ਉਹਨਾਂ ਨੂੰ ਟਾਰਗੇਟ ਨਹੀਂ ਕੀਤਾ ਜਾਊਗਾ? ਇਹ ਅਸੀਂ ਸੋਚਦੇ ਹਾਂ ਕਿ ਨਹੀਂ ਸੋਚਦੇ? ਇਹ ਜ਼ਰੂਰ ਮੈਂ ਇਹ ਸਾਫ਼ ਕਰ ਦੇਣਾ ਚਾਹੁੰਦਾ ਕਿ ਮੈਂ ਕਿਸੇ ਵੀ ਪ੍ਰਵਾਸੀ ਦੇ ਹੱਕ 'ਚ ਨਹੀਂ, ਮੈਂ ਕਿਸੇ ਵੀ ਉਸ ਸ਼ਖਸ ਦੇ ਹੱਕ 'ਚ ਨਹੀਂ ਜਿਹੜਾ ਪੰਜਾਬ 'ਚ ਆ ਕੇ ਪੰਜਾਬ ਦਾ ਖਾ ਕੇ ਪੰਜਾਬ ਦੇ ਵਿੱਚ ਹੀ ਗੁਨਾਹ ਕਰਦਾ, ਪੰਜਾਬ ਦੇ ਜਿਹੜੇ ਬੱਚਿਆਂ ਨਾਲ ਬਦਫੈਲੀ ਕਰਦਾ ਜਾਂ ਕੋਈ ਵੀ ਤਰ੍ਹਾਂ ਦਾ ਕ੍ਰਾਈਮ ਕਰਦਾ, ਮੈਂ ਉਸ ਦੇ ਕਿਸੇ ਵੀ ਪ੍ਰਵਾਸੀ ਦੇ ਹੱਕ 'ਚ ਨਹੀਂ। ਪਰ ਉਸ ਇੱਕ ਪ੍ਰਵਾਸੀ ਦੇ ਜਿਹੜੇ ਗੁਨਾਹ ਨੇ, ਉਸ ਜਾਂ ਦਸ ਪ੍ਰਵਾਸੀਆਂ ਦੇ ਗੁਨਾਹ ਨੇ, ਜਾਂ ਐਂ ਸਮਝ ਲਓ ਹਜ਼ਾਰ ਪ੍ਰਵਾਸੀਆਂ ਦੇ ਗੁਨਾਹ ਨਾਲ ਸਾਰੇ ਤਾਂ ਗੁਨਾਹਗਾਰ ਨਹੀਂ ਹੋ ਜਾਂਦੇ। ਇਹ ਵੀ ਸਾਨੂੰ ਦੇਖਣਾ ਹੋਊਗਾ। ਹੁਣ ਸਭ ਤੋਂ ਵੱਡਾ ਸਵਾਲ ਤਾਂ ਜਿਹੜਾ ਮੈਂ ਇਹ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਪ੍ਰਵਾਸੀ ਸਿਰਫ ਇੱਥੇ ਮਜ਼ਦੂਰ ਹੀ ਹੈ? ਕਿ ਸਾਡੇ ਤੇ ਜਿਹੜੇ ਰਾਜ ਕਰ ਰਹੇ ਆ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਆਗੂ ਹੈ, ਉਹ ਪ੍ਰਵਾਸੀ ਨਹੀਂ ਹੈ? ਪੰਜਾਬ 'ਚ ਚੁਰਾਨਵੇਂ ਐਮ ਐਲ ਏ ਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਤੇ ਉਹਨਾਂ ਤੇ ਇੰਚਾਰਜ ਕੌਣ ਲੱਗਿਆ? ਮਨੀਸ਼ ਸਿਸੋਦੀਆ, ਸੰਜੇ ਸਿੰਘ, ਅਰਵਿੰਦ ਕੇਜਰੀਵਾਲ। ਉਦਘਾਟਨ ਕੌਣ ਕਰਦਾ? ਅਰਵਿੰਦ ਕੇਜਰੀਵਾਲ ਉਦਘਾਟਨ ਕਰ ਰਿਹਾ, ਉਹ ਪ੍ਰਵਾਸੀ ਨਹੀਂ? ਉਹਦੀ ਉਹਦਾ ਪ੍ਰਵਾਸ ਤੁਹਾਨੂੰ ਨਜ਼ਰ ਨਹੀਂ ਆਉਂਦਾ? ਉਹ ਤਾਂ ਤੁਹਾਡੇ ਤੇ ਰਾਜ ਕਰੀ ਜਾਂਦਾ। ਕਿ ਉਹਦੀ ਨਹੀਂ ਤੁਹਾਨੂੰ ਕਿ ਕਿ ਸਿਰਫ ਮਜ਼ਦੂਰ ਹੀ ਮਾੜੇ ਆ, ਰਾਜ ਕਰਨ ਵਾਲੇ ਚੰਗੇ ਆ? ਇਹ ਵੀ ਸਾਨੂੰ ਸੋਚਣਾ ਹੋਊਗਾ। ਕਾਂਗਰਸ ਦਾ ਜਿਹੜਾ ਇੰਚਾਰਜ ਹੈ ਅੱਜ ਭੁਪੇਸ਼ ਬਘੇਲ ਹੈ, ਉਹ ਕਿੱਥੋਂ ਦਾ? ਬੀਜੇਪੀ ਦਾ ਜਿਹੜਾ ਪ੍ਰਭਾਰੀ ਹੈ ਉਹ ਰੈਨਾ ਹੈ, ਉਹਨਾਂ ਦਾ ਨਾਮ ਮੈਂ ਭੁੱਲ ਗਿਆ, ਔਰ ਉਹਨਾਂ ਦਾ ਨਾਂ ਰੈਨਾ, ਉਹ ਜੰਮੂ ਕਸ਼ਮੀਰ ਦੇ ਆ, ਉਹ ਕਿੱਥੋਂ ਦੇ ਆ? ਸਿਆਸੀ ਪਾਰਟੀਆਂ ਦੇ ਤੁਹਾਨੂੰ ਪ੍ਰਭਾਰੀ, ਸਿਆਸੀ ਪਾਰਟੀਆਂ ਦੇ ਤੁਹਾਨੂੰ ਜਿਹੜੇ ਉੱਚ ਲੀਡਰ ਹੈ, ਜਿਹੜੇ ਪੰਜਾਬ ਦੇ ਲੀਡਰਾਂ ਦੀ ਕਿਸਮਤ ਤੈਅ ਕਰਦੇ ਆ, ਜਿਹੜੇ ਪੰਜਾਬ ਦੀ ਸਿਆਸਤ ਦੀ ਕਿਸਮਤ ਤੈਅ ਕਰ ਰਹੇ ਆ, ਉਹ ਤੁਹਾਨੂੰ ਮਨਜ਼ੂਰ ਹੈ, ਤੁਹਾਨੂੰ ਮਜ਼ਦੂਰ ਮਨਜ਼ੂਰ ਨਹੀਂ।
ਇਹ ਤੁਹਾਨੂੰ ਦੇਖਣਾ ਪੈਣਾ ਕਿ ਅਸੀਂ ਕਿਹੜੇ ਪ੍ਰਵਾਸੀਆਂ ਦਾ ਵਿਰੋਧ ਕਰਨਾ। ਜੇ ਵਿਰੋਧ ਕਰਨਾ ਤਾਂ ਆਮ ਆਦਮੀ ਪਾਰਟੀ ਦੇ ਉਹਨਾਂ ਸਾਰੇ ਪ੍ਰਵਾਸੀ ਜਿਹੜੇ ਸਾਡੇ ਦੇ ਉੱਤੇ ਥੋਪੇ ਗਏ ਆ, ਉਹਨਾਂ ਦਾ ਵਿਰੋਧ ਕਰੋ। ਕਾਂਗਰਸ ਪਾਰਟੀ ਦੇ ਜਿਹੜਾ ਇੰਚਾਰਜ ਲਗਾਇਆ ਗਿਆ, ਉਹਦਾ ਵਿਰੋਧ ਕਰੋ। ਬੀਜੇਪੀ ਦਾ ਜਿਹੜਾ ਇੰਚਾਰਜ ਲਗਾਇਆ ਗਿਆ, ਉਹਦਾ ਵਿਰੋਧ ਕਰੋ। ਤੁਸੀਂ ਤਾਂ ਸਿਰਫ ਮਜ਼ਦੂਰ ਹੈ, ਕਿਉਂਕਿ ਉਹ ਕਮਜ਼ੋਰ ਹੈ, ਉਹ ਬੋਲ ਨਹੀਂ ਸਕਦੇ, ਇਸ ਲਈ ਤੁਸੀਂ ਉਹਨਾਂ ਦੇ ਮਗਰ ਪਏ ਹੋਏ ਆ। ਜੇ ਵਿਰੋਧ ਕਰਨਾ ਤਾਂ ਉਹਨਾਂ ਸਾਡੇ ਸਿਆਸੀ ਲੀਡਰਾਂ ਦਾ ਵਿਰੋਧ ਕਰੋ ਜਿਨ੍ਹਾਂ ਨੇ ਇਹ ਕਾਨੂੰਨ ਕਦੇ ਵੀ ਨਹੀਂ ਬਣਾਇਆ, ਹਿਮਾਚਲ ਵਾਂਗੂ, ਰਾਜਸਥਾਨ ਵਾਂਗੂ, ਕਿ ਬਾਹਰੀ ਵਿਅਕਤੀ ਇੱਥੇ ਜ਼ਮੀਨ ਨਹੀਂ ਖਰੀਦ ਸਕਦਾ। ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਸੀ। ਅਸੀਂ ਉਹਨਾਂ ਮਜ਼ਦੂਰਾਂ ਦੇ ਮਗਰ ਪੈ ਗਏ। ਅਸੀਂ ਅਤੇ ਕਦੇ ਉਹਨਾਂ ਦੀਆਂ ਵੋਟਾਂ ਦਾ ਵੀ ਬੜਾ ਮੁੱਦਾ ਉੱਠਿਆ ਕਿ ਉਹਨਾਂ ਨੇ ਜਾਅਲੀ ਵੋਟਾਂ ਬਣਾਤੀਆਂ, ਤੇ ਵੋਟਾਂ ਬਣਾਈਆਂ ਕਿਹਨੇ? ਉਹ ਤੁਹਾਡੇ ਹੀ ਲੀਡਰਾਂ ਨੇ ਬਣਾਈਆਂ, ਤੁਹਾਡੀਆਂ ਹੀ ਸਿਆਸੀ ਪਾਰਟੀਆਂ ਨੇ ਬਣਾਈਆਂ, ਜਿਨ੍ਹਾਂ ਨੇ ਆਪਦਾ ਸੱਤਾ ਹਾਸਲ ਕਰਨ ਦੇ ਲਾਲਚ ਦੇ ਵਿੱਚ ਉਹਨਾਂ ਦੀਆਂ ਜਾਅਲੀ ਵੋਟਾਂ ਬਣਾਈਆਂ ਗਈਆਂ, ਉਹਨਾਂ ਦੇ ਜਾਅਲੀ ਦਸਤਾਵੇਜ਼ ਤਿਆਰ ਕਰਕੇ ਇੱਥੇ ਵਸਾਏ ਗਏ। ਉਹਨਾਂ ਦਾ ਵਿਰੋਧ ਤੁਸੀਂ ਨਹੀਂ ਕਰੋਗੇ, ਪਰ ਤੁਸੀਂ ਵਿਰੋਧ ਕਰੋਗੇ ਉਹਨਾਂ ਦਾ ਜਿਹੜੇ ਸਭ ਤੋਂ ਕਮਜ਼ੋਰ ਹੈ। ਇਸ ਲਈ ਪੰਜਾਬ ਦੇ ਅੱਜ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਪੰਜਾਬ ਦਾ ਇਹ ਪ੍ਰਵਾਸੀ ਵਿਰੋਧੀ ਜਿਹੜੀ ਭਾਵਨਾ ਹੈ, ਇਸ ਭਾਵਨਾ ਦਾ ਅਸਰ ਪੰਜਾਬ ਦੇ ਉਹਨਾਂ ਬਸ਼ਿੰਦਿਆਂ ਤੇ ਹੋਊਗਾ, ਪੰਜਾਬ ਦੇ ਉਹਨਾਂ ਲੋਕਾਂ ਤੇ ਹੋਊਗਾ ਜਿਨ੍ਹਾਂ ਨੇ ਬਾਹਰ ਜਾ ਕੇ, ਬਾਹਰਲੇ ਜਿਹੜੇ ਪ੍ਰਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਕੰਮ ਸੈੱਟ ਕੀਤਾ। ਇਹ ਵੀ ਅਸੀਂ ਸੋਚਣਾ ਹੋਊਗਾ ਕਿ ਜੇਕਰ ਵਿਰੋਧ ਕਰਨਾ ਤਾਂ ਤੁਸੀਂ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਉਹਨਾਂ ਦਾ ਵੀ ਵਿਰੋਧ ਕਰੋ ਜਿਹੜੇ ਬਾਹਰਲੀਆਂ ਸਟੇਟਾਂ ਦੇ ਲੀਡਰਾਂ ਨੂੰ ਇੱਥੇ ਲਾ ਕੇ ਉਹ ਤੈਅ ਕਰਦੇ ਆ ਕਿ ਅਸੀਂ ਕਿਹਨੂੰ ਪੰਜਾਬ ਦੇ ਬੰਦੇ ਨੂੰ ਟਿਕਟ ਦੇਣੀ ਹੈ, ਅਸੀਂ ਕਿਹਨੂੰ ਪੰਜਾਬ ਦੇ ਬੰਦੇ ਨੂੰ ਮੰਤਰੀ ਬਣਾਉਣਾ, ਤੇ ਉਹ ਤੈਅ ਕਰਦੇ ਆ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਿੱਥੇ ਉਦਘਾਟਨ ਕਰਨ ਜਾਊਗਾ, ਭਗ- ਪੰਜਾਬ ਦਾ ਮੁੱਖ ਮੰਤਰੀ ਕੀ ਕੰਮ ਕਰੂਗਾ। ਐਲਾਨ ਤਾਂ ਕੇਜਰੀਵਾਲ ਇੱਥੇ ਕਰਨ ਆਉਂਦਾ, ਉਦੋਂ ਤੁਹਾਨੂੰ ਕਦੇ ਪ੍ਰਵਾਸੀ ਦੀ ਜਿਹੜੀ ਵਿਰੋਧ ਵਾਲੀ ਭਾਵਨਾ ਉਹ ਜਾਗੀ ਨਹੀਂ। ਤੁਸੀਂ ਇਸ ਸਾਰੀ ਵਿਚਾਰ ਚਰਚਾ ਬਾਰੇ ਕੀ ਸੋਚਦੇ ਹੋ? ਇਹਦੇ ਬਾਰੇ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਅੱਗੇ ਤੋਂ ਫਿਰ ਤੁਹਾਨੂੰ ਮਿਲਦੇ ਰਵਾਂਗੇ ਇਹੋ ਜਿਹੇ ਕਿਸੇ ਅਲੱਗ ਟੌਪਿਕ ਤੇ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।